ਮਾਰੇ ਅਨਸਰ ਦੇ ਖਿਲਾਫ ਵਿੱਡੀ ਮੁਹਿੰਮ ਦੇ ਤਹਿਤ ਲੁੱਟਾਂ ਕੋਹਾਂ ਤੇ ਸਨੇਚਿੰਗ ਦੀ ਵਾਤਾਤਾਂ ਕਰਕੇ ਲੋਕਾਂ ਦੇ ਵਿੱਚ دہشت ਫਲਾਉਣ ਵਾਲੇ ਵਿਅਕਤੀਆਂ ਦੇ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਲੁਧਿਆਣਾ ਸ਼ਹਿਰ ਨੂੰ ਕ੍ਰਾਈਮ ਮੁਕਤ ਬਣਾਉਣ ਸੰਬੰਧੀ ਰੁਪਿੰਦਰ ਕੌਰ ਸਰਾ ਪੀਪੀਐਸ ਉੱਤੇ ਕਪਟੀ ਕਮਿਸ਼ਨਰ ਪੁਲਿਸ ਜ਼ੋਨ ਇੱਕ ਲੁਧਿਆਣਾ ਸ਼੍ਰੀਮਤੀ ਸੂਦ ਪੀਪੀਐਸ ਸਹਾਇਕ ਕਮਿਸ਼ਨਰ ਪੁਲਿਸ ਉਤਰੀ ਲੁਧਿਆਣਾ ਦੀ ਨਿਗਰਾਨੀ ਹੇਠ ਦੋ ਅਗਿਰਫਤਾਰ ਕੀਤਾ ਗਿਆ ਜਿਨ੍ਹਾਂ ਦੇ ਪਾਸੋਂ ਵੱਖ-ਵੱਖ ਕੰਪਨੀਆਂ ਦੇ 11 ਮੋਬਾਈਲ ਉਨ੍ਹਾਂ ਇੱਕ ਦੱਤਰ ਲੋਹਾ ਬਰਾਮਦ ਕੀਤੇ ਗਏ ਨੇ ਦੱਸਦੇ ਕਿ ਇਹੇ આરોપી ਲੁਧਿਆਣਾ ਦੇ ਸਲੇਮ ਟਾਬਰੀ ਤੇ ਰਹਿਣ ਵਾਲੇ ਨੇ ਅਤੇ ਵਾਦਦਾਤ ਦੇ ਵਿੱਚ ਵਰਤੇ ਗਏ ਮੋਟਰਸਾਈਕਲ ਵੀ ਇਹਨਾਂ ਦੇ ਪਾਸੋਂ ਬਰਾਮਦ ਕੀਤਾ ਗਿਆ ਹੈ ਪੁਲਿਸ ਵੱਲੋਂ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਆਪਣੀ ਪੁੱਛਗਿੱਛ ਦੇ ਦੌਰਾਨ थाना ਸਲੇਮ ਟਾਬਰੀ ਅਤੇ ਜੋਦੇਵਾਲ ਦੇ ਏਰੀਆ ਦੇ ਵਿੱਚ ਰਹਿ ਕਿਰਾ ਫੈਕਟਰੀ ਲੇਬਰ ਅਤੇ ਮਜ਼ਦੂਰਾ ਪਾਸੋਂ ਕਈ ਮੋਬਾਈਲ ਸਨੇਚਿੰਗ ਦੀਵਾਰਦਾਤਾ ਨੂੰ ਅੰਜਾਮ ਦੇਣ ਦੀ ਗੱਲ ਆਖੀਏ ਦੋਸ਼ੀ ਪਾਸੋਂ ਹੋਰ ਵੀ ਕਈ ਅਹਿਮ ਸੁਰਾਗ ਮਿਲਣ ਦੀ ਉਮੀਦ ਪੁਲਿਸ ਦੇ ਵੱਲੋਂ ਦੱਸੇ ਜਾ ਰਹੀ ਹੈ। ਹਮਲਾ ਜਿਹੜੇ ਤੁਸੀਂ ਪ੍ਰੈਸ ਕਾਨਫਰੰਸ ਮਾਨਯਮ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚਾਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਨਾਰਥ ਸਬਡਿਵੀਜ਼ਨ ਜ਼ੋਨ 1 ਦੇ ਵਿੱਚ ਇੱਕ ਸਾਡੀ ਟੀਮ ਨੇ ਬਾਰੀ ਕਾਮਯਾਬੀ ਹਾਸਲ ਕੀਤੀ ਹੈ। ਬੀਤੇ ਦਿਨੀ ਜੋਦੇਵਾਲ ਥਾਣੇ ਦੇ ਏਰੀਆ ਦੇ ਵਿੱਚ ਡਾਕਟਰ ਕੋਲੋਂ ਕਿਰਜ ਦਿਖਾ ਕੇ 25000 ਰੁਪਏ ਖੋਇਆ ਗਿਆ ਸੀ। ਤੇ ਉਹਦੇ ਦੋਨੋਂ આરોપી ਜਿਹੜੇ ਸਾਡੀਆਂ ਟੀਮ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦੇ ਨਾਲ ਸਲਿਮਟਾਬਰੀ ਦੇ ਇਲਾਕੇ ਬਹਾਦਰ ਕੇ ਰੋਡ ਤੇ ਲੁੱਟਖੋਹਾਂ ਕਰਨ ਦੇ ਆਦੀ ਨੇ ਤਕਰੀਬਨ 18 ਮਾਰਦਾਤਾਂ ਨੂੰ ਇਹ ਇੰਜਾਮ ਦੇ ਚੁੱਕੇ ਜਿੱਤੇ ਸਾਡੀਆਂ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ ਸੀ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ ਸਲਿਮਟਾਬਰੀ ਐਸ ਐਚ ਓ ਇਜ਼ ਹੇਰ ਨਾਲ ਐਸ ਐਚ ਓ ਸਾਡੇ ਜੋਧੇਵਾਲ ਨੇ ਐਸ ਪੀ ਨਾਰਥ ਹੈ ਤੇ ਇਹਨੂੰ ਅਸੀਂ ਕਲੋਸਲੀ ਮੋਨੀਟਰ ਕਰ ਰਹੇ ਸੀ ਦੋਨੋਂ આરોપીਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਮਨਪ੍ਰੀਤ ਸਿੰਘ ਇਲੀਅਸ ਅੱਤੂ ਔਰ ਦੂਸਰਾ ਹੈ ਰਜਿੰਦਰ ਸਿੰਘ ਇਲੀਅਸ ਰਾਜੂ ਇਨਾਂ ਦੇ ਜਿਹੜਾ ਪਛਕੜ ਅਬਰਾਧਿਕ ਪਛਕੜ ਵੀ ਇਹਨਾਂ ਦਾ ਹੈ 2016 ਤੇ 17 ਦੇ ਵਿੱਚ ਇਹਨਾਂ ਦੇ ਉੱਤੇ 379 ਬੀ ਤੇ 382 ਦੀਆਂ ਜਿਹੜੀਆਂ ਵਾਰਦਾਤਾਂ ਦਰਜ ਹੋਈਆਂ ਨੇ ਵਿੱਚ ਦੀ ਇਹਨਾਂ ਨੇ ਸੁਧਾਰ ਕਰ ਲਿਆ ਸੀ ਮੁੰਲੇ ਨੇ ਬਟ ਉਹ ਦੁਬਾਰਾ ਫਿਰ ਮਾੜੀ ਸੰਗਤ ਤੇ ਚਿੱਟੇ ਵਿਆਦੀ ਹੋਣ ਕਰਕੇ ਇਹ ਦੁਬਾਰਾ ਇਹਨਾਂ ਨੂੰ ਵਾਰਦਾਤਾਂ ਨੂੰ ਤੇ ਜਿਹੜੇ ਆਪਣੇ ਲੇਬਰ ਤੱਕੇ ਦੇ ਲੋਕ ਨੇ ਮਜ਼ਦੂਰ ਲੋਕ ਨੇ ਇਸ ਇਲਾਕੇ ਦੇ ਵਿੱਚ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ ਇੱਕ ਮਹੀਨੇ ਦੇ ਵਿੱਚ ਇਹਨਾਂ ਵੱਲੋਂ 16 ਕਿਸ ਤਰ੍ਹਾਂ ਵਰਦਤਾ ਜਿਹੜੀਆਂ ਮੋਬਾਈਲ ਖੋਦੀਆਂ ਉਹਨਾਂ ਨੂੰ ਵੀ ਅੰਜਾਮ ਦਿੱਤਾ ਗਿਆ ਤੇ ਸਾਰੀਆਂ ਅਸੀਂ ਟ੍ਰੇਸ ਕਰ ਲਈਆਂ 11 ਮੋਬਾਈਲ ਰਿਕਵਰ ਕੀਤੇ ਹੋਏ ਨੇ ਸਾਡੀ ਟੀਮ ਵੱਲੋਂ ਔਰ ਇਹਦੀ ਹੋਰ ਵੀ ਡੂੰਘਾਈ ਨਾਲ ਜਾਂਚ ਪੜਤਾਲ ਕਰਦੇ ਹੋਏ ਤੇ ਇਹਨੂੰ ਪੂਰਾ ਕਲੀਅਰਲੀ ਦੇਖਦੇ ਆਂ ਵੀ ਜੇ ਕੋਈ ਹੋਰ ਵਰਦਤਾ ਨਹੀਂ ਤਾਂ ਜਿੱਥੋਂ ਚਿੱਟਾ ਲੈਂਦੇ ਆ ਫਾਰਵਰਡ ਬੈਕਵਰਡ ਲਿੰਕੇਜਸ ਕੱਢ ਕੇ ਅਸੀਂ ਸਾਰਾ ਇਹਦਾ ਜਿਹੜਾ ਹੈਗਾ ਰਿਕਾਰਡ ਸਟਾਫ ਨੂੰ ਲਗਾ ਰਹੇ ਹਾਂ ਨੂੰ ਜ਼ਰੂਰ ਟਾਰਗੇਟ ਕਰਦੇ ਸੀ ਧਿਆਨ ਤੋਂ ਬਾਅਦ ਵੀ ਕੋਈ ਟਾਰਗੇਟ ਬਿਲਕੁਲ ਜਿਹੜਾ ਹੈਗਾ ਏਰੀਆ ਸਲਿੰਟ ਆਬਰੀ ਦਾ ਤੇ ਜੋਦੇਵਾਲ ਏਰੀਆ ਜਿਹੜਾ ਇਧਰਲਾ ਨਾਰਥ ਸਬ ਇਹਨੇ ਜੋ ਵਰਗਤਾਂ ਕੀਤੀ ਹੈ ਨਾ ਇਸੇ ਏਰੀਆ ਦੇ ਵਿੱਚ ਕੀਤੀ ਹੈ ਭਾਦਰਗਿ ਰੋਡ ਤੇ ਡਾਕਟਰ ਕੋਲ ਲੁੱਕ ਕੀਤੀ ਸੀ ਤੇ ਇਹਨਾਂ ਨੇ ਕੀਤੀ ਸੀ ਕਿ ਸਾਰੀ ਰਕਮ ਬਰામਤ ਹੋ ਗਈ ਉਹਨੂੰ ਉਹਦੇ ਤੇ ਕਰ ਰਹੇ ਹਾਂ ਕੁਝ ਇਹਨਾਂ ਨੇ ਜਿਹੜਾ ਹੈਗਾ ਉਹਨੂੰ ਇੱਕਦਮ ਵੇਚ ਕੇ ਆਪਦਾ ਚਿੱਟਾ ਲਿਆ ਉਹਦੇ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਵੀ ਕਿੱਥੋਂ ਇਹਦੀਆਂ ਫਾਰਵਰਡ ਤੇ ਬੈਕਵਰਡ ਇੰਗੇਜਸ ਕਿਵੇਂ ਜੋੜਨੇ ਤੇ ਕਿਹੜੇ-ਕਿਹੜੇ ਬੰਦੇ ਇਹਦੇ ਛੋਰ ਸ਼ਾਮਲ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਇਸ ਕੇਸ ਦਾ ਹਿਸਾਬ ਨਾਲ ਬਹੁਤ ਲੱਗਦਾ ਜੀ ਹੋਰ ਵੀ આરોપી ਜਿਹੜੇ ਸਾਹਮਣੇ ਆ ਸਕਦੇ ਨੇ हां जी बिल्कुल और भी ਇਹਨਾਂ ਦੇ ਜਿਹੜੇ ਹੈਗੇ ਨੇ ਕੁਝ ਰੁਪਏ ਸਾਹਮਣੇ ਆ ਸਕਦੇ ਆ ਤੇ ਛਿੰਨੇ ਮਾਮਲੇ ਦਰਜ ਹੋਣ ਤੱਕ ਇਹਨਾਂ ਦੇ ਪਿਛਲੇ ਅਗਲੇ तकरीबन ਇਹਨਾਂ ਦੇ ਉੱਤੇ 4 ਮਾਮਲੇ ਦਰਜ ਨੇ ਪਰ ਬਾਕੀ ਜਿਹੜੀਆਂ ਨੇ ਅਨ ਰਿਪੋਰਟਡ ਨੇ ਤੇ ਵੈਸੇ ਕੰਮ ਕੀ ਕਰਦੇ ਨੇ ਇਹ ਕੁਛ ਇਹ ਕੁਛ ਵੈਸੇ ਬੈਕਗ੍ਰਾਉਂਡ ਕੀ ਪਹਿਲਾਂ ਇਹਦੇ ਜੋ ਇੱਕ ਜਿਹੜਾ ਹੈਗਾ ਅਤੂਏ ਦਾ ਕਪੜੇ ਦਾ ਕਾਰੋਬਾਰ ਸੀ ਦਾ ਬਟ ਅੱਜਕੱਲ ਫਿਲਹਾਲ ਇਹ ਕੁਛ ਨਹੀਂ ਕਰਦੇ